11।
ਹਾਂਜੀ।
ਇਹ ਬਣੇ 26 11ਵੇਂ ਮਹੀਨੇ ਦੇ ਤਰੀਕ ਨੂੰ ਹੋਇਆ ਸੀਗਾ, 26 ਤਰੀਕ ਸੀ, 11ਵਾਂ ਮਹੀਨਾ ਸੀ। ਤੇ ਇਸ ਮਹੀਨੇ ਵਿਆਹ ਹੋਏ ਨੂੰ 40 ਦਿਨ ਹੋਏ ਆ।
40 ਦਿਨ ਹੋਏ।
40 ਦਿਨ ਹੋਏ ਵਿਆਹ ਹੋਏ ਨੂੰ। ਤੇ ਕੁੜੀ ਪਹਿਲੀ ਵਾਰ ਇੱਕ ਵਾਰੀ ਜਾ ਕੇ ਮੁੜ ਕੇ ਆਈ, ਆ ਕੇ ਦੂਸਰੇ ਦਿਨ ਲੈ ਗਿਆ, ਲੈ ਕੇ ਕਹਿੰਦਾ ਮੈਂ ਜਖੇਰੀ ਮੱਥਾ ਟੇਕਣਾ ਹੈ, ਫਟਾਫਟ ਲੈ ਕੇ ਚਲਾ ਗਿਆ। ਅਸੀਂ ਕਿਹਾ ਚਲ ਕੋਈ ਨਹੀਂ। ਬਾਅਦ ਵਿੱਚ ਜਦੋਂ ਕੁੜੀ ਮੁੰਡੇ, ਜਦੋਂ ਅਸੀਂ ਗੱਲ ਕਰਦੇ ਸੀ, ਸਾਨੂੰ ਨਾ ਕੁੜੀ ਨਾਲ ਗੱਲ ਨਹੀਂ ਸੀ ਚੱਜ ਨਾਲ ਕਰਾਉਂਦਾ। ਤੇ ਫਿਰ ਨਾ ਫੋਨ ਦਿੰਦਾ ਸੀ ਤੇ ਵਹਿਮ ਜ਼ਿਆਦਾ ਰੱਖਦਾ ਸੀਗਾ ਵੀ ਤੂੰ ਸੋਹਣੀ ਆ ਤੇ ਮੈਂ ਕਾਲਾ ਆ ਤੇ ਤੂੰ ਮੈਨੂੰ ਕਿਸੇ ਨਾਲ ਹੋਰ ਨਾਲ ਗੱਲ ਕਰਨੀ ਹੋਊਗੀ। ਹਰ ਤਰ੍ਹਾਂ ਟੌਰਚਰ ਕਰਦਾ ਹੁੰਦਾ ਸੀ। ਫਿਰ ਵੀ ਅਸੀਂ ਕਹਿਣਾ ਚਲੋ ਕੋਈ ਗੱਲ ਨਹੀਂ, ਇਹਨੂੰ ਬੈਠ ਕੇ ਸਮਝਾਉਂਦੇ ਆ। ਸਮਝਾਇਆ ਵੀ, ਗਏ ਵੀ, ਮੰਮੀ ਡੈਡੀ ਸਾਰਾ ਸਮਝਾ ਕੇ ਆਏ ਔਰ ਉਹ ਮੰਨ ਗਿਆ, ਕਹਿੰਦਾ ਮੁੜ ਕੇ ਇਹ ਗੱਲ ਨਹੀਂ ਹੁੰਦੀ। ਫਿਰ ਉਹਦਾ ਭਰਾ ਭਰਜਾਈ ਗਏ, ਉਸ ਗੱਲ ਨੂੰ ਫੇਰ ਉਹ ਮਿਲਣ ਤਾਂ ਹਰ ਕੋਈ ਜਾਂਦਾ ਹੀ ਆ ਭੈਣਾਂ ਭਰਾਵਾਂ ਨੂੰ। ਕਹਿੰਦਾ ਇਹ ਕਿਉਂ ਸੱਦੇ ਆ, ਕਿਹੜੀ ਗੱਲੋਂ ਸੱਦੇ ਆ? ਜਦੋਂ ਉਹ ਚਲੇ ਗਏ ਤਾਂ ਬਾਅਦ ਵਿੱਚ ਇਹਨੇ ਲੜਾਈ ਕੀਤੀ। ਉਸ ਤੋਂ ਬਾਅਦ ਪਤਾ ਨਹੀਂ ਸਾਨੂੰ ਵੀ ਇਹਨੇ ਸੁਸਾਈਡ ਕੁੜੀ ਨੂੰ ਕੀਤਾ ਗਿਆ, ਕਿੱਦਾਂ ਕੀਤਾ ਗਿਆ, ਕਿੱਦਾਂ ਨਹੀਂ ਹੈਗਾ। ਸਾਨੂੰ ਤਾਂ ਬਸ ਇਹੀ ਦੱਸਿਆ ਵੀ ਤੁਹਾਡੀ ਕੁੜੀ ਕੁਛ ਖਾ ਬੈਠੀ ਆ ਤੇ ਡਿੱਗ ਪਈ ਆ ਤੇ ਆ ਕੇ ਸਾਂਭ ਲਓ। ਮੁੜ ਕੇ ਆਪੇ ਲੈ ਕੇ ਜਾ ਕੇ ਤਾਂ ਆਪ ਛੱਡ ਕੇ ਚਲਾ ਗਿਆ ਤੇ ਆਪ ਬਾਹਰ ਨੂੰ ਚਲਾ ਗਿਆ ਤੇ ਕੁੜੀ ਨੂੰ ਉੱਥੇ ਛੱਡ ਕੇ ਚਲਾ ਗਿਆ। ਮੁੰਡਾ ਬਾਹਰ ਚਲਾ ਗਿਆ, ਮੁੰਡਾ ਉਸੇ ਟਾਈਮ ਹੀ ਉਹਨੇ ਫਲਾਈਟ ਕਰਾਈ ਤੇ ਚਲਾ ਗਿਆ। ਸਾਨੂੰ 4 ਦਿਨ ਹੋ ਗਏ ਆ ਫਿਰਦਿਆਂ ਨੂੰ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਆ। ਕੁੜੀ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ ਤੇ ਨਾ ਹੀ ਉਹਦੀ ਲਾਸ਼ ਵੀ ਰੁਲਦੀ ਆ ਤੇ ਓਦਾਂ ਵੀ ਸਾਡੇ ਨਾਲ ਧੱਕਾ ਹੀ ਹੋਇਆ ਹੈ, ਕੋਈ ਨਹੀਂ ਕੋਈ ਸਾਡੀ ਕਾਰਵਾਈ ਕਰਦਾ ਹੈਗਾ।
ਕੋਈ ਨਹੀਂ ਸੁਣਵਾਈ।
ਹੁਣ ਅਸੀਂ ਬਸ ਆਈ ਜਾਣੇ ਆਏ। ਮਿਹਰਬਾਨੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਦਾਂ ਦੇ ਗੰਦਿਆਂ ਬੰਦਿਆਂ ਦਾ ਜਿਹੜਾ ਆ ਵੀ ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਮੁੰਡੇ ਨੂੰ ਪੇਸ਼ ਕੀਤਾ ਜਾਵੇ, ਜਿੱਦਾਂ ਵੀ ਹੋਵੇ, ਉਹਨਾਂ ਦੀਆਂ ਭੈਣਾਂ ਨੂੰ ਵੀ ਕੀਤਾ ਜਾਵੇ ਤੇ ਸਾਡਾ ਫਿਰ ਅਸੀਂ ਬੈਠ ਕੇ ਫੈਸਲਾ ਕਰਕੇ ਅਸੀਂ ਸੰਸਕਾਰ ਕਰ।
ਕਿਹੜੇ ਪਿੰਡ ਦਾ ਮਾਮਲਾ ਜੀ?
ਇਹ ਮਾਨਾ ਵਾਲੀ ਦਾ ਆ, ਮੁੰਨਾ ਪਿੰਡ ਤੋਂ, ਮੁੰਨਾ ਪਿੰਡ, ਮੁੰਨੇ ਪਿੰਡ ਤੋਂ, ਮਾਨਾ ਵਾਲੀ ਸੀ। ਹਾਂਜੀ।
ਸਹੁਰੇ ਮਾਨਾ ਵਾਲੀ।
ਹੁਣ ਤੁਹਾਨੂੰ ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਆ ਵੀ ਅਸੀਂ ਪੇਸ਼ ਕਰਾਂਗੇ, ਵੀ ਅਸੀਂ ਕਿਹਾ ਕੁੜੀਆਂ ਪੇਸ਼ ਕਰੋ, ਜਿਹੜੇ ਕੁੜੀਆਂ ਉਸ ਵੇਲੇ ਅਵੇਲੇਬਲ ਸੀ ਜਦੋਂ ਕਿ ਉਹਨਾਂ ਨੇ ਬਹਿਸ ਵਸਾਈਆ ਹੁੰਦਾ ਸੀਗਾ, ਬਈ ਉਹਨਾਂ ਨੂੰ ਪੇਸ਼ ਕਰੋ, ਉਹਦੇ ਭਰਾ ਨੂੰ ਪੇਸ਼ ਕਰੋ, ਮੁਲਜ਼ਮ ਨੂੰ।
ਸੁਣਵਾਈ ਨਹੀਂ ਹੁੰਦੀ, ਕਹਿੰਦੇ।
ਤੇ ਕਹਿੰਦੇ ਵੀ ਉਹ ਤਾਂ ਬਾਹਰ ਚਲਾ ਗਿਆ ਹੈ। ਅਸੀਂ ਕਿਹਾ ਜਿੱਥੇ ਮਰਜ਼ੀ ਗਿਆ, ਉਹਨੂੰ ਪੇਸ਼ ਕਰੋ।
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ?
ਨਹੀਂ, ਕਿਸੇ ਦੀ, 4 ਦਿਨ ਹੋ ਗਏ ਆ ਬਸ, ਲਾਸ਼ ਅਜੇ ਉੱਥੇ ਮੁੜ ਕੇ ਦਿੱਤੀ ਆ। ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੁੜੀ ਜਿਹੜੀ ਉਹ ਜਿਹੜੀ ਆ ਉਹਨਾਂ ਨੇ ਕੀਤਾ ਆ, ਉਹਨਾਂ ਉਹਦਾ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਨਾਲ ਧੱਕਾ ਹੋਇਆ ਹੈ।
ਸਾਨੂੰ
ਮੁੰਡੇ ਨੂੰ ਵੀ ਅਰੈਸਟ ਕਰੋ ਤੇ ਕੁੜੀਆਂ ਨੂੰ ਵੀ ਅਰੈਸਟ ਕਰੋ।
ਦੌੜ ਗਿਆ ਪ੍ਰਾਹੁਣਾ, ਦੌੜ ਗਿਆ, ਮਰੀ ਨੂੰ ਛੱਡ ਕੇ ਦੌੜ ਗਿਆ। ਸਾਡੀ ਭੈਣ ਉੱਥੇ ਕੱਲੀ ਕੁੜੀ ਸਾਡੀ ਕਮਲੀ ਹੋ ਗਈ, ਮਾਂ ਕੁੜੀ ਦੀ ਕਮਲੀ ਹੋ ਗਈ, ਉੱਥੇ ਕੋਈ ਨਹੀਂ ਸੀ
ਉੱਥੇ ਧਮਕੀਆਂ ਦਿੰਦਾ ਸੀ ਦਾਜ ਦੋ।
ਕਹਿੰਦੇ ਸਾਡੇ ਤੇ।
ਹਾਂ ਸਰ, ਉਮਾ ਬਸਰਾ ਲੜਕੀ ਦੀ ਡੈਥ ਹੋਈ ਹੈ, ਕੀ ਮਾਮਲਾ ਹੈਗਾ ਇਹ ਬਾਹਰ ਲੋਕ?
ਇਹ ਇਦਾਂ ਹੀ ਥੋੜਾ ਚਿਰ ਪਹਿਲਾਂ, ਕਰੀਬ ਮਹੀਨਾ ਕੁ ਪਹਿਲਾਂ ਇਹਦੀ ਮੈਰਿਜ ਹੋਈ ਆ ਤੇ ਇਹਨਾਂ ਦੇ ਜਿਹੜਾ ਬਿਆਨ ਮੁਤਾਬਕ ਵੀ ਜਿਹੜਾ ਲੜਕਾ ਪਰਿਵਾਰ ਆ ਤੇ ਲੜਕਾ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਚੱਕਰ ਦੇ ਵਿੱਚ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸਾਨੂੰ ਜਿਹੜਾ ਇੱਕ ਡੈਥ ਹੋ ਗਈ ਆ। ਡੀਐਮਸੀ ਤੋਂ ਆਪਾਂ ਨੂੰ ਜਿਹੜੀ ਇੰਟੀਮੇਸ਼ਨ ਵਸੂਲ ਹੋਈ ਸੀ ਤੇ ਉਸ ਤੇ ਜਿਹੜਾ ਅਸੀਂ ਬਿਆਨ ਲਿਖ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਮੁਤਾਬਕ ਬਿਆਨਾਂ ਦਾ ਜਿਹੜੀ ਹੈ ਕਾਰਵਾਈ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ।
ਕੀ ਮੰਗ ਕਰਦੇ ਹਨ ਬਾਹਰ ਜਿਹੜੇ ਬਾਹਰ ਖੜੇ ਪ੍ਰਦਰਸ਼ਨ ਕਰਦੇ, ਕਿਉਂ ਕਰ ਰਹੇ?
ਇਹ ਕਹਿੰਦੇ ਜੀ ਗ੍ਰਿਫਤਾਰ ਕਰੋ ਜਲਦੀ ਹੈ ਕਿ ਹੁਣ ਜਿਹੜਾ ਮੋਬਾਈਲ ਵਗੈਰਾ ਉਹਨਾਂ ਦੇ ਬੰਦ ਨੇ ਤੇ ਇਹ FIR number ਜਿਹੜੀ ਹੈਗੀ 7 ਮਿਤੀ 8 1 ਜਿਹੜੀ ਆ 26 ਆ, ਅਸੀਂ ਦਰਜ ਕੀਤੀ ਹੋਈ ਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਕੋਈ ਮੈਟਰ
ਮਾਮਲਾ ਕਿੱਥੇ ਦਾ ਹੈ?
ਇਹ ਮਾਮਲਾ ਮਾਨਾ ਵਾਲੀ ਪਿੰਡ ਪੈਂਦਾ ਜੀ। ਇੱਥੇ ਵਿਆਹੀ ਸੀ ਇਹ ਲੜਕੀ ਤੇ ਪਿੱਛੋਂ ਬਹਿਰਾਮ ਮੁੰਨਾ ਪਿੰਡ ਆ ਬਹਿਰਾਮ ਥਾਣੇ ਦੇ ਵਿੱਚ, ਉੱਥੋਂ ਦਾ ਇਹਦਾ ਪਰਿਵਾਰਕ ਮੈਂਬਰ ਉੱਥੋਂ ਦੇ।
ਜਿਹੜਾ ਵਿਆਹ ਸੀ ਕਿੰਨਾ ਚਿਰ ਹੋਇਆ?
ਮਹੀਨਾ ਇੱਕ ਪਹਿਲਾਂ ਕਰੀਬ ਦੱਸਦੇ।
ਤੇ ਮੁੰਡਾ ਇਸ ਵੇਲੇ ਵਿਆਹ ਕਰਾ ਕੇ ਚਲਾ ਗਿਆ ਕਿੱਥੇ, ਕੋਈ ਜਾਣਕਾਰੀ?
ਨਹੀਂ, ਕਰ ਰਹੇ ਆ ਸਰ। ਇਹ ਐਕਚੁਅਲੀ ਮੁੰਡਾ ਇੱਥੇ ਆਇਆ ਹੋਇਆ ਸੀ ਤੇ ਹੁਣ ਦੇਖਦੇ ਆ ਤੇ ਜੋ ਵੀ ਹੈਗਾ।
ਕਿੰਨੇ ਦਾ ਮਾਮਲਾ ਦਰਜ ਹੈ?
ਇਹ ਮੁੰਡਾ ਤੇ ਨਾਲ ਪਰਿਵਾਰਕ ਮੈਂਬਰ ਜੋ ਵੀ ਇਹਨਾਂ ਦੇ ਬਿਆਨਾਂ ਮੁਤਾਬਕ ਜੋ ਵੀ ਕਾਰਵਾਈ ਕਰ।
ਕੋਈ ਗ੍ਰਿਫਤਾਰ ਕੀਤਾ ਗਿਆ ਜੀ?
ਨਹੀਂ, ਅਜੇ ਉਹ ਗ੍ਰਿਫਤਾਰ ਜਲਦੀ ਕਰ ਲਵਾਂ।